नमस्कार, मैं राजेश गौतम, आप देख रहे हैं पंजाब केसरी jagbani टीवी। मेरे साथ अकाली दल के उम्मीदवार सरदार रणजीत सिंह ढिल्लों हैं। इसी जगह पे आज के 15 दिन पहले इनसे मेरी बातचीत हुई थी। उस समय इनिशियल ये कंपेनिंग शुरुआत इन्होंने की थी और ये 15-20 दिन बीत जाने के बाद आज फिर ढिल्लों साहब मेरे साथ हैं। सर, क्या फ़र्क देख रहे हैं 15-20 दिन में? आप मोहल्ले में जा रहे हैं, रूरल एरिया में जा रहे हैं, सिटी में जा रहे हैं, क्या फ़र्क दिखा आपको?
ਦੇਖੋ, ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ। ਬਹੁਤ ਵਧੀਆ ਇਲੈਕਸ਼ਨ ਦਾ ਦੌਰ ਚੱਲਿਆ, ਲੋਕਾਂ ਦਾ ਬਹੁਤ ਪਿਆਰ ਰਿਸਪੌਂਸ ਮਿਲਿਆ। ਜਿਹੜੀ ਇਹ ਦੇਖਣ ਵਾਲੀ ਵੱਡੀ ਗੱਲ ਆ ਕਿ ਮੈਂ ਤਾਂ ਤੁਹਾਨੂੰ ਪਤਾ ਸਧਾਰਨ ਵਿਅਕਤੀ ਹਾਂ, ਮੇਰੇ ਤੁਹਾਨੂੰ ਵੋਟ ਵੀ ਘੱਟ ਮਿਲੇ ਹੋਣਗੇ, ਬਹੁਤ ਘੱਟ ਦੂਜਿਆਂ ਦੇ ਮੁਕਾਬਲੇ। ਹੁਣ ਜਦੋਂ ਮੈਂ ਪਿੰਡਾਂ 'ਚ ਜਾਂਦਾ, ਪਿੰਡ ਨਗਰਾਂ 'ਚ ਜਾਂਦਾ, ਵਾਰਡਾਂ 'ਚ ਜਾਂਦਾ, ਜੋ ਉੱਥੇ ਦਾ ਰਿਸਪੌਂਸ ਆ, ਜੋ ਉਹਨਾਂ ਲੋਕਾਂ ਦਾ ਪਿਆਰ ਆ, ਜੋ ਪੋਜ਼ੀਟਿਵਿਟੀ ਆ, ਉਹ ਦੇਖਣ ਵਾਲੀ ਆ। ਸਾਡੇ ਵੋਟ ਘੱਟ ਹੋਣ ਦੇ ਬਾਵਜੂਦ ਲੋਕਾਂ 'ਚ ਸਾਡਾ ਇੱਕ ਬਹੁਤ ਵਧੀਆ ਮੈਸੇਜ, ਅਕਸ਼, ਇੱਕ ਪਿਆਰ ਭਰਿਆ ਸੁਨੇਹਾ ਲੋਕਾਂ ਕੋਲੇ ਪਹੁੰਚਿਆ ਹੋਇਆ। ਜਿਸ ਨਗਰ 'ਚ ਗਏ ਹਾਂ, ਜਿਸ ਵਾਰਡ 'ਚ ਗਏ ਹਾਂ, ਲੋਕਾਂ ਨੂੰ ਕਿਹਾ ਵੀ ਸਾਨੂੰ ਤੁਹਾਡਾ ਸੁਨੇਹਾ, ਫਲਾਣੇ ਬੰਦੇ ਦਾ ਫੋਨ ਆਇਆ ਸੀ, ਫਲਾਣੇ ਬੰਦੇ ਦਾ ਸੁਨੇਹਾ ਆਇਆ ਸੀ, ਫਲਾਣਾ ਬੰਦਾ ਆ ਕੇ ਕਹਿ ਕੇ ਗਿਆ ਸੀ। ਸਾਡੇ ਪ੍ਰਤੀ ਤਾਂ ਇਹ ਲੋਕਾਂ ਦਾ ਨਜ਼ਰੀਆ ਅਤੇ ਸਾਡੀ ਪੋਜ਼ੀਟਿਵਿਟੀ ਹੈ। ਇਹ ਇੱਕ ਪਰਮਾਤਮਾ ਦੀ ਰਹਿਮਤ ਆ ਵੀ ਮੇਰੇ ਜਾਣ ਤੋਂ ਪਹਿਲਾਂ, ਹਰੇਕ ਦੇ ਜਾਣ ਤੋਂ ਪਹਿਲਾਂ ਉਹਦਾ ਕਿਰਦਾਰ ਪਹੁੰਚ ਜਾਂਦਾ ਲੋਕਾਂ 'ਚ ਵੀ ਇਹ ਕਿਸ ਕਿਰਦਾਰ ਦਾ ਮਾਲਕ। ਅਕਸ਼ ਤੁਹਾਡਾ ਤੁਹਾਡੇ ਕਿਰਦਾਰ ਨੇ ਸੁਧਾਰਨਾ, ਤੁਹਾਡੀ ਜੋ ਤੁਹਾਡਾ ਵਿਚਰਨ ਆ, ਜੋ ਤੁਸੀਂ ਲੋਕਾਂ ਦੇ ਵਿੱਚ ਪਹਿਲਾਂ ਤੋਂ ਵਿਚਰਦੇ ਹੋ, ਉਹਨੇ ਤੁਹਾਡਾ ਪ੍ਰਭਾਵ ਪਾਉਣਾ, ਨਾ ਕਿ ਤੁਹਾਡੇ ਇੱਕ ਦੋ ਦਿਨਾਂ ਦੀਆਂ ਗੱਲਾਂ ਨਾਲ।
डेली आप जा करके कंपेनिंग कर रहे हैं, तो क्या लोगों का मिजाज क्या लग रहा है अकालियों के प्रति, आपकी पार्टी के प्रति, आपके प्रति क्या मिजाज है आज के डेट?
लोग ये महसूस करते हैं कि जो काम अकाली दल ने किए हैं वो किसी ने नहीं किए। लारेबाजी बहुत हुई है, बातें बहुत हुई हैं, बड़ी बड़ी बातें बहुत हुई हैं, लेकिन जो काम है, जो प्रैक्टिकल है, वो अकाली दल ने किया। अकाली दल का काम लोग बोल भी रहा है, लोग महसूस भी कर रहे हैं।
जो अकाली दल है वो ग्राउंड लेवल पे काम करती है, इसलिए अकाली दल को लोग पसंद कर रहे हैं। राजेश गौतम, jagbani टीवी, लुधियाना।